ਉਹ ਤੁਸੀਂ ਜੋ ਵੀ ਹੈ ਡਿਸੀਜਨ ਲੈਣਾ ਹੈ, ਕੋਈ ਨਿਰਣੈ ਲੈਣਾ ਹੈ, ਕੋਈ ਹੋਰ ਕਰਨਾ ਹੈ, ਤਾਂ ਉਹਦੇ ਤੇ ਇਕੱਠੇ ਹੋ ਕੇ ਬਹਿ ਕੇ ਕਰੀਏ। ਅਗਰ ਕੋਈ ਉਹਦੇ 'ਚ ਕਮੀ ਹੈ ਤਾਂ ਉਹ ਵੀ ਆਪਾਂ ਨੋਟ ਕਰੀਏ ਵੀ ਇੱਥੇ ਜੇ ਕਮੀ ਸੀਗੀ, ਉਹਦੇ ਤੇ ਆਪਾਂ ਵਿਚਾਰ ਕਰੀਏ ਵੀ ਇਸ ਕਮੀ ਨੂੰ ਇਸ ਤਰੀਕੇ ਨਾਲ ਆਪਾਂ ਸਹੀ ਕਰ ਸਕਦੇ ਹਾਂ। ਤਾਂ ਇਹ ਮੇਲਾ ਪੂਰੇ ਭਾਰਤ ਹੀ ਨਹੀਂ, ਭਾਰਤ ਤੋਂ ਵੀ ਅੱਗੇ ਜਾ ਸਕਦਾ ਹੈ। ਪ੍ਰਯਾਸ ਹਮੇਸ਼ਾ ਹੀ ਆਪਣਾ ਸਾਰਿਆਂ ਦਾ ਇਹ ਰਿਹਾ ਹੈ। ਥੋੜਾ ਜਿਹਾ ਕਈ ਵਾਰ ਕੋਈ ਡਿਸੀਜਨ ਲੈਂਦੇ ਆ ਤਾਂ ਉੱਥੇ ਕਈ ਵਾਰ ਨਾ ਵਿਚਾਰਾਂ ਦਾ ਥੋੜਾ ਜਿਹਾ ਊਚ ਨੀਚ ਹੋ ਜਾਂਦੀ ਹੈ, ਹੋਰ ਕੋਈ ਵੱਡੀ ਗੱਲ ਨਹੀਂ ਹੁੰਦੀ। ਹਾਲਾਂਕਿ ਪਿਛਲੀ ਵਾਰ ਆਪਾਂ ਮੇਲਾ ਲਾਇਆ, ਮੈਂ ਲੈ ਇਸੇ ਗੱਲ ਤੋਂ ਸ਼ੁਰੂ ਕਰ ਦਿੰਦਾ। ਮੇਲੇ ਤੇ ਆਪਾਂ ਸਟੇਜ ਬਣਾਉਣੇ ਆ, ਸਟੇਜ ਤੇ ਇੱਕ ਵਕਤਾ ਆਉਂਦਾ ਹੈ, ਮੈਂ ਮੇਰੇ ਤੋਂ ਹੀ ਸ਼ੁਰੂ ਕਰਦਾ। ਵਕਤਾ ਮੰਨ ਲਓ ਕੋਈ ਬੋਲਣ ਜਾਣਦਾ ਹੈ, ਉਹ ਇੱਕ ਤਰ੍ਹਾਂ ਦਾ ਕਲਾਕਾਰ ਹੈ। ਅਗਰ ਤੁਸੀਂ ਉਹਨੂੰ ਬੁਲਾਇਆ ਹੈ, ਤਾਂ ਤੁਸੀਂ ਉਹਨੂੰ ਟਾਈਮ ਦਿਓ ਵੀ ਆਹ ਲੈ ਭਾਈ ਅੱਧਾ ਘੰਟਾ ਤੇਰੇ ਕੋਲੇ ਹੈ, ਜਾਂ ਲੈ ਭਾਈ 10 ਮਿੰਟ ਤੇਰੇ ਕੋਲੇ ਹੈ। ਮੰਨ ਲਓ ਆਪਾਂ ਕਿਸੇ ਕਲਾਕਾਰ ਨੂੰ ਜਾਂ ਕਿਸੇ ਵਕਤਾ ਨੂੰ ਬਾਹਰੋਂ ਬੁਲਾ ਲਿਆ ਤੇ ਉਹਨੂੰ ਆਪਾਂ ਮੈਕ ਦੇਤਾ, ਤੇ ਆਪਣੇ ਚੋਂ ਕੋਈ ਜਾ ਕੇ ਉਹਦੇ ਤੋਂ ਮੈਕ ਖੋਹਵੇ ਜਾਂ ਉਹਨੂੰ ਕਹਵੇ ਮੈਨੂੰ ਮੈਕ ਦੇ, ਇਹ ਉਹਦਾ ਅਪਮਾਨ ਹੈ। ਆਪਣੇ ਨਾਲ ਤੁਹਾਨੂੰ ਪਤਾ ਹੋਊਗਾ ਇੱਕ ਵਕੀਲ ਵੀ ਜੁੜਿਆ ਜਿਹਨੇ ਬੜੀ ਪ੍ਰਯਾਸ ਕਰਿਆ ਸੀ ਵਿਚਾਰੇ ਨੇ ਆਹ ਰਜਿਸਟ੍ਰੇਸ਼ਨ 'ਚ ਤੇ ਉਹ ਦੇਣ 'ਚ, ਪ੍ਰਧਾਨ ਸਾਹਿਬ ਨੂੰ ਪਤਾ ਹੈ। ਬੜਾ ਵਿਚਾਰੇ ਨੇ ਉਹਨੇ ਆਪਦੇ ਕੰਮ ਤੋਂ ਉੱਤੋਂ ਦੀ ਹੋ ਕੇ ਕਰਿਆ ਉਹ। ਕਈ ਵਾਰ ਉਹ ਜੇ ਹਾਲਾਂਕਿ ਤੇ ਦੇਖੀਏ ਜੇ ਕੋਈ ਬਹੁਤ ਵੱਡੀ ਗੱਲ ਨਹੀਂ, ਪਰ ਕਲਾ ਦੇ ਖੇਤਰ ਹਾਂ ਕਿਸੇ ਵਕਤਾ ਤੋਂ ਹੀ ਅਗਰ ਕੋਈ ਮਾਈਕ ਮੰਗਦਾ ਹੈ ਵਿੱਚ ਦੀ ਜਾਂ ਮਾਈਕ, ਤੇ ਇਹ ਉਹਦੀ ਇਨਸਲਟ ਹੈ। ਹਾਲਾਂਕਿ ਤੁਸੀਂ ਸਾਰੇ ਬੈਠੇ ਹੋ ਵੀ ਮੇਰਾ ਸਕੂਲ ਹੈ, ਅਗਰ ਮੇਰੇ ਤੋਂ ਤੁਸੀਂ ਇਹ ਕਹੋ ਵੀ ਮੈਂ 7 ਦਿਨ ਉੱਥੇ ਰਹਿ ਜਾਊਂਗਾ, ਮੈਂ ਮੇਰੇ ਜਵਾਕ ਪਾਲਣੇ ਹੈ, ਮੇਰੀ ਰੋਜੀ ਰੋਟੀ ਹੋ, 7 ਦਿਨ ਤਾਂ ਮੈਂ ਨਹੀਂ ਰਹਿ ਸਕਦਾ, ਪਰ ਤੁਸੀਂ ਰਿਕੁਐਸਟ ਕਰੋਗੇ ਤਾਂ ਮੈਂ ਕੋਈ ਆ ਸਕਦਾ ਤੁਹਾਡੇ ਕੋਲ ਘੰਟੇ ਵਾਸਤੇ, ਅੱਧਾ ਘੰਟੇ ਵਾਸਤੇ ਆ ਸਕਦਾ।
ਇਹ ਮੈਨੂੰ ਉਸ ਮੇਲੇ 'ਚ ਇੱਕ ਕਮੀ ਨਜ਼ਰ ਆਈ, ਮਹਿਸੂਸ ਵੀ ਕਰਿਆ ਮੈਂ ਵੀ ਕਰਿਆ, ਕੁਝ ਹੋਰ ਇੱਕ ਦੋ ਵਕਤਾ ਆਏ ਸੀ, ਉਹਨਾਂ ਨੇ ਮਹਿਸੂਸ ਕਰਿਆ। ਬੰਦਾ ਸਿੱਧੇ ਤੌਰ ਤੇ ਨਹੀਂ ਮੇਲਾ ਆਯੋਜਕਾਂ ਨੂੰ ਕਹਿੰਦਾ ਵੀ ਤੁਹਾਡੇ 'ਚ ਆਹ ਕਮੀ ਸੀ। ਅਗਲਾ ਤੀਜੇ ਬੰਦੇ ਦੇ ਥਰੂ ਆਂਹਦਾ ਵੀ ਯਾਰ, ਮੈਨੂੰ ਉੱਥੇ ਆਹ ਕਮੀ ਲੱਗੀ। ਤਾਂ ਮੈਨੂੰ ਜਿਹੜੀ ਕਮੀ ਦਿਖੀ, ਕਿਉਂ ਮੇਰੀ ਤਾਂ ਇੰਨੀ ਕੁ ਨਜ਼ਰ ਹੈ, ਬਹੁਤ ਜ਼ਿਆਦਾ ਮੈਂ ਮੇਲਿਆਂ ਬਾਰੇ ਜਾਣਦਾ ਨਹੀਂ, ਤਾਂ ਮੈਂ ਕੀ ਕਮੀ ਕੱਢ ਦੂੰਗਾ। ਉਹ ਸਟੇਜ ਤੇ ਮੈਨੂੰ ਲੱਗੀ। ਤਾਂ ਐਸ ਤੇ ਵੀ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ ਵੀ ਆਪਾਂ ਕਿਸੇ ਵਕਤਾ ਨੂੰ ਬੁਲਾਉਣੇ ਹੈ ਤਾਂ ਉਹਨੂੰ ਟਾਈਮ ਦਿੱਤਾ ਜਾਵੇ, ਬਾਈ ਘੜੀ ਦੇਖ ਲਾ, ਤੇਰੇ ਕੋਲੇ 10 ਮਿੰਟ ਹੈ ਜਾਂ ਤੇਰੇ ਕੋਲੇ 20 ਮਿੰਟ ਹੈ ਜਾਂ ਤੇਰੇ ਕੋਲੇ ਅੱਧਾ ਘੰਟਾ ਹੈ। ਉਦੋਂ ਬਾਅਦ ਉਹਦੇ ਤੋਂ ਮਾਈਕ ਲੈ ਲਓ, ਦਾ ਐਂਡ, ਕੋਈ ਵੱਡੀ ਗੱਲ ਨਹੀਂ। ਤਾਂ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਕਮੀਆਂ ਜਿਹੜੀਆਂ ਹੈ, ਕਿਉਂਕਿ ਆਪਣੀ ਜਿਹੜੀ ਸਮਿਤੀ ਹੈ ਹਜੇ ਰੁੜ੍ਹਨ ਲੱਗੀ, ਹਜੇ ਜਵਾਕ ਰੁੜ੍ਹਨ ਨਹੀਂ ਲੱਗਦਾ ਗੋਡਿਆਂ ਤੇ, ਆਪਾਂ ਹਜੇ ਰੁੜ੍ਹਨ ਹੀ ਲੱਗੀ ਹੈ ਇਹ। ਤੇ ਇਹਨੂੰ ਆਪਾਂ ਸਹਾਰਾ ਦੇਵਾਂਗੇ, ਇਹਨੇ ਪੈਰਾਂ ਸਿਰ ਵੀ ਹੋ ਜਾਣਾ, ਹੋਊਗੀ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ। ਪਰ ਗੱਲ ਇਹ ਹੈ ਵੀ ਇਸ ਤਰ੍ਹਾਂ ਆਪਾਂ ਸੁਧਾਰਾਂਗੇ ਤਾਂ ਲੋਕ ਆਪੇ ਤੇ ਵੀ ਲੱਗਦੇ ਆ। ਇਹ ਜਦੋਂ ਰੱਬ ਚਾਹੁੰਦਾ ਹੈ, ਉਦੋਂ ਹੀ। ਤੇ ਦੇਖੋ, ਰੱਬ ਨੇ ਚਾਹਿਆ, ਦੋ ਵਾਰ ਲਾ ਲਿਆ ਤੇ ਤੀਜੀ ਵਾਰ ਦੀਆਂ ਤਿਆਰੀਆਂ। ਹੁਣ ਆਪਣੇ ਸਾਰਿਆਂ 'ਚ ਹੀ ਬੈਠਾ ਹੈ। ਮੇਰੇ ਵਰਗੇ ਕਾਲੇ ਦਿਲ ਦਾ ਜਿਹੜਾ ਰੱਬ ਹੈ, ਉਹ ਥੋੜ੍ਹਾ ਜਿਹਾ ਘੱਟ ਝਾਕਦਾ ਬਾਹਰ, ਤੇ ਸੱਚੇ ਦਿਲ ਵਾਲੇ ਦਾ ਥੋੜ੍ਹਾ ਜਿਹਾ ਝਾਕਦਾ ਹੈ। ਹੁਣ ਕੀ ਜਿਹੜਿਆਂ ਦਾ ਰੱਬ ਸੱਚਾ ਹੈ, ਜਿਹੜਾ ਆਪਣੇ ਤੇ ਇੰਨਾ ਮੁਰੀਦ ਹੋਇਆ ਪਿਆ ਹੈ ਤੇ ਇੰਨਾ ਆਸ਼ੀਰਵਾਦ ਆਪਾਂ ਨੂੰ ਦੇਈ ਜਾਂਦਾ ਹੈ। ਸੋ ਇਹ ਗੱਲਾਂ ਹੈ ਕਿ ਲੱਗਦੀ ਨਾਲੋਂ ਟੁੱਟਦੀ ਚੰਗੀ, ਬੇਕਦਰਾਂ ਦੀ ਯਾਰੀ। ਭਲਾ ਹੋਵੇ ਲੜ ਨੇੜੇ ਛੁੱਟ ਗਿਆ, ਉਮਰ ਨਹੀਂ ਗੁਜ਼ਰੀ ਸਾਰੀ। ਨਿਤ ਨਿਤ ਹੱਥ ਲੱਗਦਾ ਨਹੀਂ, ਇਹ ਕਰਮਾਂ ਵਾਲਾ ਵੇਲਾ, ਪਤਾ ਨਹੀਂ ਫਿਰ ਨਾਲ ਸਬੱਬ ਦੇ ਕਦੋਂ ਹੋਵੇਗਾ ਮੇਲਾ। ਸੁੱਕੇ ਬਾਗ ਹੋਏ ਮੁੜ ਤਾਜ਼ੇ, ਆ ਵੜਿਆ ਵਿੱਚ ਮਾਲੀ, ਬਣੇ ਚਮਨ ਵਿੱਚ ਰੰਗ ਹਜ਼ਾਰਾਂ ਤੇ ਫੁੱਲ ਖਿਲੇ ਹਰ ਡਾਲੀ। ਬਾਗ ਗੁਲਜ਼ਾਰਾਂ, ਯਾਰ ਬਿਨਾਂ ਕਿਸ ਕਾਰੀ, ਯਾਰ ਮਿਲੇ ਦੁੱਖ ਜਾਣ ਹਜ਼ਾਰਾਂ, ਮੈਂ ਸ਼ੁਕਰ ਕਰਾਂ ਲੱਖ ਵਾਰੀ, ਮੈਂ ਸ਼ੁਕਰ ਕਰਾਂ ਲੱਖ ਵਾਰੀ। ਜਿੰਨੇ ਵੀ ਇੱਥੇ ਬੈਠੇ ਹੈ, ਸਾਰੇ ਯਾਰ ਹੀ ਹੈ। ਕੋਈ ਵੱਡਾ ਯਾਰ ਹੈ, ਕੋਈ ਛੋਟਾ ਯਾਰ ਹੈ, ਕੋਈ ਘਨਿਸ਼ਟ ਯਾਰ ਹੈ, ਕੋਈ ਸਿੰਪਲ ਯਾਰ ਹੈ, ਹੈ ਯਾਰ ਹੀ। ਤੇ ਮੇਲੇ ਉਦੋਂ ਹੀ ਲੱਗਦੇ ਹੈ ਜਦੋਂ ਯਾਰ ਯਾਰਾਂ ਨੂੰ ਚਾਹੁੰਦੇ ਹੈ। ਤੇ ਮੇਲਿਆਂ 'ਚ ਯਾਰ ਹੀ ਇਕੱਠੇ ਹੁੰਦੇ ਆ, ਹੋਰ ਕੌਣ ਇਕੱਠਾ ਹੁੰਦਾ ਹੈ?
ਤੇ ਪ੍ਰਮਾਤਮਾ ਕਰੇ ਤੁਹਾਡੀਆਂ ਯਾਰੀਆਂ ਤੁਹਾਡੇ ਜਾਣ ਤੋਂ ਬਾਅਦ ਵੀ ਲੋਕ ਉਦਾਹਰਨਾਂ ਦੇਣ। ਬੈਣੀਵਾਲ ਜੀ, ਪਰਮਾਤਮਾ ਕਰੇ ਤੁਹਾਡੀਆਂ ਯਾਰੀਆਂ ਐਡੀਆਂ ਗੂੜ੍ਹੀਆਂ ਨਿਭਣ ਕਿ ਤੁਹਾਡੇ ਜਾਣ ਤੋਂ ਬਾਅਦ ਵੀ ਲੋਕ ਗੱਲਾਂ ਕਰਨ ਵੀ ਫਲਾਨੇ ਫਲਾਨੇ ਹੁੰਦੇ ਸੀ ਬਈ। ਹੈਂ। ਤੇ ਯਾਰੀ ਤਾਂ ਦੇਖੋ ਜੀ ਲੱਗਦੀ ਵੀ ਸਬੱਬ ਨਾਲ ਹੀ ਹੈ ਤੇ ਨਿਭਦੀ ਵੀ ਸਬੱਬ ਨਾਲ ਹੀ ਹੈ। ਜਦੋਂ ਬੰਦਾ ਮੇਰੇ ਵਰਗਾ ਕੋਈ ਰੁੱਸਣ ਤੇ ਆ ਜਾਂਦਾ, ਉਹ ਨਿੱਕੀ ਜਿਹੀ ਗੱਲ ਤੇ ਰੁੱਸ ਜਾਂਦਾ। ਰੋਸੇ ਗਿਲੇ ਕੋਈ ਹੈ ਤਾਂ ਬਈ ਆਪਸ ਵਿੱਚ ਸੁਲਝ ਜਾਣਗੇ, ਬੈਠਾਂਗੇ। ਇੱਕ ਪਰਿਵਾਰ ਹੈ, ਪਰਮਾਤਮਾ ਨੇ ਉਸ ਪਰਿਵਾਰ ਨੂੰ ਨਾਮ ਵੀ ਦੇਤਾ, ਅਸ਼ਵ ਪਸ਼ੂ ਪਾਲਕ ਸੇਵਾ ਸਮਿਤੀ। ਕੋਈ ਕਿਸੇ ਸਦੱਸਿਆ ਦਾ ਮੰਨ ਲਓ ਨਾਮ ਹੈ ਨਹੀਂ ਉਹਦੇ 'ਚ, ਬਣਨਾ ਚਾਹੁੰਦਾ ਹੈ ਕੋਈ ਨਵੀਂ ਉਮਰ ਦਾ ਮੁੰਡਾ ਜਾਂ ਕੋਈ ਹੋਰ ਬੈਠੇ ਆ ਮੇਰੇ ਸੱਜਣ, ਤਾਂ ਆਧਾਰ ਕਾਰਡ ਦੇ ਦੇਣ। ਇਹ ਰਜਿਸਟਰਡ ਹੋਏ ਬਾਅਦ ਕੋਈ ਬਹੁਤ ਵੱਡਾ ਕੰਮ ਨਹੀਂਗਾ। ਆਧਾਰ ਕਾਰਡ ਦੇ ਦੇਣ, ਆਧਾਰ ਕਾਰਡ ਤੇ ਉਹ ਸਮਿਤੀ ਦੇ ਵਿੱਚ ਐਡ ਹੋ ਜਾਣਗੇ ਸਦੱਸਿਆ। ਹੁਣ ਕਿੰਨੇ ਵੀ ਬਣ ਸਕਦੇ ਆ, ਕੋਈ ਵੱਡੀ ਗੱਲ ਨਹੀਂ। ਹੋਰ ਕੋਈ ਗੱਲ ਕਰਨਾ ਚਾਹੁੰਦਾ ਹੈ ਤਾਂ ਆਓ ਜੀ ਇੱਥੇ ਸਟੇਜ ਤੇ, ਭਰਪੂਰ ਸਿੰਘ ਜੀ।
ਨਵੇਂ ਬੰਦੇ ਜੁੜੇ ਉਹਨਾਂ ਨਾਮ ਬੋਲ ਦਿੰਦੇ ਆ, ਸਰਪੰਚ ਸਾਹਿਬ ਬੈਠੇ ਆ, ਬਾਈ ਜੀ ਆਏ ਆ।
ਨਵੇਂ ਬੰਦੇ ਸਰਪੰਚ ਸਾਹਿਬ ਦੇ
ਭੁਪਿੰਦਰ ਸਿੰਘ ਜੀ ਸਰਪੰਚ ਸਾਹਿਬ ਪਿੰਡ ਦੋਦਾ ਤੋਂ ਸਾਡੇ ਨਵੇਂ ਸਦੱਸਿਆ ਹਨ। ਤਾਲੀਆਂ ਨਾਲ ਇਹਨਾਂ ਦਾ ਸਵਾਗਤ ਕਰੋ ਜੀ। ਸਰਪੰਚ ਸਾਹਿਬ, ਜੀ ਆਇਆਂ ਆਖਦੇ ਆ ਤੁਹਾਨੂੰ ਸਾਡੇ ਇਸ ਪਰਿਵਾਰ ਦੇ ਵਿੱਚ। ਪ੍ਰੇਮ ਜੀ ਯਾਦਵ ਮੰਨੀ ਵਾਲੀ ਤੋਂ ਨਵੇਂ ਸਦੱਸਿਆ ਹਨ, ਇਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਇਸ ਪਰਿਵਾਰ ਦੇ ਵਿੱਚ। ਰਿਪੂ ਦਮਨ ਜੀ ਨਹਿਰਾ ਸੰਗਰੀਆ ਤੋਂ ਵੀ ਸਾਡੇ ਨਵੇਂ ਸਦੱਸਿਆ ਹਨ, ਇਹਨਾਂ ਦਾ ਵੀ ਬਹੁਤ ਬਹੁਤ ਸਵਾਗਤ। ਹੋਰ ਜੀ ਕੋਈ ਸਦੱਸਿਆ?
ਬਾਈ ਜੀ ਆਏ ਨਾ।
ਹਾਂ,
ਬਾਈ ਜੀ ਆਏ ਨਾ।
ਨਾ ਤਾਂ
ਕੋਈ ਨਹੀਂ, ਨਾਮ ਤਾਂ ਬੋਲਾ, ਨਾਮ ਬੋਲ।
ਸਿੰਦਰਪਾਲ ਸਿੰਘ ਜੀ ਦੋਦੇਵਾਲਾ ਤੋਂ, ਇਹ ਵੀ ਇਸ ਟੀਮ ਦੇ ਸਦੱਸਿਆ ਹਨ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਆਓ ਪ੍ਰਧਾਨ ਜੀ, ਚਾਰ ਸ਼ਬਦ ਕਹੋ ਮੇਲੇ ਬਾਰੇ, ਚਾਰ ਸ਼ਬਦ। ਨਹੀਂ ਨਹੀਂ ਨਹੀਂ, ਆਓ ਆਓ ਪ੍ਰਧਾਨ ਜੀ, ਆਓ। ਨਹੀਂ ਨਹੀਂ, ਆਓ ਆਓ। ਨਹੀਂ ਬੋਲ, ਨਹੀਂ ਉਹ ਪ੍ਰਧਾਨ ਨੇ ਬੁਲਾਣਾ।
ਵਿਜੇ ਜੀ ਗੋਦਾਰਾ ਲੀਲਿਆਂ ਵਾਲੀ ਤੋਂ, ਇਹਨਾਂ ਨੇ ਨਵਾਂ ਘੋੜਾ ਪਾਲਿਆ ਜੀ। ਇਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਇਸ ਪਰਿਵਾਰ ਦੇ ਵਿੱਚ।
ਹਾਂ, ਨਹੀਂ, ਇਹਨਾਂ ਨੇ ਬਾਈ ਆਸਟ੍ਰੇਲੀਅਨ ਪਾਇਆ।
ਆਓ ਪ੍ਰਧਾਨ ਜੀ, ਰੱਖੋ ਵੀ ਦੋ ਸ਼ਬਦ ਆਪਦੇ ਜੋ ਵੀ ਹੈ।
ਆਓ ਪ੍ਰਧਾਨ ਜੀ ਆਓ। ਹਾਂ, ਆਓ।
ਆਓ ਪ੍ਰਧਾਨ ਜੀ, ਰੱਖੋ ਦੋ ਸ਼ਬਦ। ਅੰਮ੍ਰਿਤਪਾਲ ਜੀ ਗਿੱਲ, ਅਸ਼ਵਨੀ ਜੀ ਜਾਖੜ, ਨਵਾਂ ਫਾਰਮ ਬਣਾਇਆ ਜੀ।
ਵਾਹ ਜੀ ਵਾਹ।
ਜੀ। ਇਹਨਾਂ ਦੇ ਨਾਲ ਹੈ ਜੀ ਜਾਖੜ, ਇਹਨਾਂ ਨੇ ਫਾਰਮ ਬਣਾਇਆ ਜੀ ਨਵਾਂ। ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਸਟੋਰੀ ਦਾ ਰੇਟ ਬੋਲ ਦਿਓ 5000। ਤੇ ਹੋਰ ਕਿਹੜੀ ਕਿਹੜੀ ਚੀਜ਼ਾਂ ਬੋਲਣੀਆਂ ਦੱਸੋ।
ਸਟੋਰੀ ਦਾ ਰੇਟ 5000 ਰੁਪਿਆ,
5000। ਹਾਂ,
500 ਰੁਪਿਆ ਘਟਾਤਾ। ਤਾਲੀਆਂ ਜੀ ਇਸ ਗੱਲ ਤੇ।
ਠੀਕ ਹੈ, ਹੋਰ ਕੀ ਬੋਲਣਾ?
ਹੋਰ ਦੱਸੋ ਜੀ।
ਉਹ ਦੱਸੀ ਜਾਂਦੇ ਹਾਂ, ਕੋਈ ਪੁੱਛੋ ਹੀ ਦੱਸ ਦਿਆਂਗੇ।
ਕੁਛ ਹੋਰ ਤੁਸੀਂ ਬੋਲ ਲਓ।
ਹਾਂ, ਸ਼ੋਅ ਤਾਂ ਮੈਂ ਹੋਏਗਾ, ਜਗ੍ਹਾ ਸਦਾ ਕਰੇਗਾ ਬੰਦਾ। ਹਾਂਜੀ, ਸ਼ੋਅ ਤਾਂ ਮਾਰ ਮੈਂ ਤਾਂ ਜਗ੍ਹਾ ਸ਼ੋਅ ਕਰਨਾ ਹੈ ਤਾਂ ਕਰਨਾ ਹੀ ਹੈ, ਕੋਈ ਚਾਲਗਾ ਕੋਈ ਨਾਚ ਗਾ।
ਆਓ ਨਰਿੰਦਰ ਜੀ, ਆਓ। ਆ ਜਾਓ, ਆ ਜਾਓ, ਮੈਂ ਠੀਕ ਕਰ ਦਿੰਦਾ। ਉਹ ਬੈਠ।
ਉਹ ਬੈਠੋ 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 ਦੋਨੋਂ।
ਉਹ ਮਾੜਾ ਜਿਹਾ।
ਹੋਰ ਇੱਕ ਡਿਸਪਲੇ ਹੋ ਗਈ, ਇੱਕ ਛੋਟੀ ਚਾਲ, ਇੱਕ ਵੱਡੀ ਚਾਲ, ਮੈਂ ਬਤਾ ਆਲੇ ਮੈਂ ਬੋਲ ਰਹੇ ਡਿਸਪਲੇ।
ਐ ਨਹੀਂ, ਐ ਅੰਕਲ ਨਾਲ ਗੱਲ। 2 ਮਿੰਟ ਅੰਕਲ, 2 ਮਿੰਟ ਰੁਕ। ਹਾਂ ਫੜ, 2 ਮਿੰਟ, ਹਾਂ ਫੜ।
Hello, hello.
Ready.
Hello. Hanumangarh ਅਸ਼ਵ ਪਾਲਕ ਪਸ਼ੂ ਅਸ਼ਵ ਪਾਲਕ समिति है, पशुपालक समिति हनुमानगढ़, जिला हनुमानगढ़ के सभी का मैं मेरे घर आने पे, मेरे यहाँ फार्म में मीटिंग करने पे बहुत बहुत धन्यवाद और आभारी हूँ।
ਸ਼ੁਕਰੀਆ।
आपने मेरे को ये सेवा का मौका दिया। इसमें अध्यक्ष जसपाल सिंह जी मान साहब, मोहन जी राठौड़, सतपाल सिंह जी, प्यारा सिंह जी सरपंच, भाई इंद्रजीत सिंह जी, भाई देव जी, भाई सारे रमेश गोदारा, इधर सरदार दर्शन सिंह जी, करनी जी, रविंदर सिंह मान, और ਸਾਡੇ ਮੇਰੇ ਗੁਰੂ ਬਾਲ ਸਿੰਘ ਜੀ ਪੰਡਤ ਕੋਲਾ ਵਾਲੀ ਤੋਂ, ਜਿਨ੍ਹਾਂ ਨੇ ਮੈਨੂੰ ਘੋੜੀਆਂ ਦੀ ਦੁਨੀਆ ਵਿੱਚ ਲੈ ਕੇ ਆਏ ਸੀ। ਇਹ ਮੇਰੇ ਗੁਰੂ ਹੈ। ਪਹਿਲੀ ਘੋੜੀ ਮੈਨੂੰ ਉਹਨਾਂ ਨੇ ਦਵਾਈ ਸੀ। ਘੋੜੀਆਂ ਦੇ ਵਿੱਚ ਮੇਰਾ ਪੈਰ ਇਹਨਾਂ ਨੇ ਰਖਾਇਆ ਸੀ। ਮੈਂ ਇਹਨਾਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਬਹੁਤ ਬਹੁਤ ਆਭਾਰੀ ਹਾਂ। ਮੈਂ ਇਹਨਾਂ ਦਾ ਸਾਰੀ ਉਮਰ ਅਹਿਸਾਨ ਨਹੀਂ ਭੁੱਲ ਸਕਦਾ। ਭਾਈ ਸਾਹਿਬ ਬੱਕਾ ਤੋਂ और भी मेरे ਭਰਾ प्रेम जी यादव मीडिया प्रभारी, इनका बहुत बहुत मैं धन्यवाद करता हूँ। जस्सू एंकर है जो ਮਾਸਟਰ ਜੀ, ਭਰਪੂਰ ਸਿੰਘ ਜੀ, ਇਹਨਾਂ ਦਾ ਦੋਨਾਂ ਦਾ ਸ਼ੌਕ ਜਿਹੜਾ ਹੈ ਮੇਲੇ ਦੇ ਵਿੱਚ ਲਾਉਣ ਦਾ ਬਹੁਤ ਹੀ ਵੱਡਾ ਸ਼ੌਕ ਹੈ। ਇਹਨਾਂ ਨੇ ਸਾਨੂੰ ਇਸ ਰਾਹ ਦੇ ਵਿੱਚ ਪਾਇਆ, ਸਾਨੂੰ ਸਲਾਹਾਂ ਦਿੱਤੀਆਂ, ਸਾਡਾ ਸਾਰਾ ਜਿੰਨਾ ਕੁਝ ਕੰਮ ਸੀ ਸਾਨੂੰ ਜ਼ੋਰ ਹੀ ਨਹੀਂ ਆਇਆ, ਸਾਰਾ ਸੰਭਾਲ ਲਿਆ। ਤੇ ਦੂਜਾ ਮੀਡੀਆ प्रभारी, इन्होंने हमें बहुत ज़्यादा दुनिया में बहुत नाम कमाया इन्होंने मेरा, इनका मैं बहुत बहुत आभारी हूँ। भाई भी आए हुए हैं, सभी का बहुत बहुत धन्यवाद करता हूँ।
जी जी।
और पशुपालक समिति की तरफ से सभी को मेरी विनती है, ये परिवार ऐसे ही बना रहे।
बिल्कुल।
अपने किसी में आपस में कोई डिस्प्यूट है, कोई है तो अपने बैठ के उसको एक दो दिन में हो जाएंगे। आज होगा तो कल साफ, ये नहीं हो कि अपन टूटे, इसको अपने सौ हजारों साल चलाना है। ये मेला हर साल दुगना लगेगा, ये मेरा वादा है। मेले को किसी तरह की कमी नहीं आने देंगे। मेले में जो आने वाले लोगों को किसी तरह की कमी नहीं आने देंगे, चाहे हमारे कमेटी के सभी के, हमारे सभी परिवार के खुद से लग जाए। ये नहीं होगा बाहर से आने वाला कोई कह दे कि हमें वो कमी आ गई, पानी की कमी आ गई, बिजली की कमी आ गई, किसी को टेंट की कमी आ गई। तो ये हम मीडिया की तरफ से लोगों में संदेश भेजना चाहते हैं कि अगर किसी को हमें इस तरह की हमारी पिछले मेले में कमियां रही है, हमें कमेंट बॉक्स में डालो और हम उसको दूर करेंगे। और आप हमें सेवा का मौका दो और हमारे मेले में आओ। सभी भारत के सभी लोगों से, हरियाणा, पंजाब, राजस्थान, बिहार, उत्तरांचल, सभी के लोगों को मैं हाथ जोड़ के विनती करता हूं कि हमारे मेले में 15 फरवरी को ये मेला लग रहा है और हर साल इसी तारीख को लगेगा और हमारी कमेटी जो काम डिसाइड करेगी हम उसके साथ रहेंगे। धन्यवाद।
धन्यवाद, बहुत बहुत शुक्रिया।
एक
हाँ, वो इंट्रो लग
एक मैं ਸਰਦਾਰ ਅੰਕਲ ਸਤਪਾਲ ਸਿੰਘ ਜੀ, ਪਿਆਰਾ ਸਿੰਘ ਜੀ, ਇੰਦਰਜੀਤ ਜੀ, ਭਾਈ ਦੇਵ ਸਿੰਘ ਬੈਠੇ ਹੈ, ਮਾਸਟਰ ਜੀ ਬੈਠੇ ਹੈ, ਭਰਪੂਰ ਸਿੰਘ ਜੀ ਹੈ, ਦਰਸ਼ਨ ਸਿੰਘ ਜੀ ਹੈ, ਭਾਈ ਕਰਨੀ ਹੈ ਔਰ ਪ੍ਰੇਮ ਜੀ ਹੈ, ਭਾਈ ਗੁਰਰਾਜ ਜੀ ਹੈ।
वो तो वीडियो बनेगी नहीं, ये तो लाइव है।
ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਘੋੜਿਆਂ ਦੀ ਦੁਨੀਆ ਵਿੱਚ ਸਭ ਤੋਂ ਵੱਡੀ ਵੱਡੀ ਘੋੜੀਆਂ ਇਹਨਾਂ ਨੇ ਰੱਖੀਆਂ। ਮੈਂ ਤਾਂ ਐਡੀ ਘੋੜੀਆਂ ਨਹੀਂ ਦੇਖੀਆਂ, ਮੈਂ ਤਾਂ ਛੁਟਕਾਰਾ ਪਾਉਣ ਮੇਰੇ ਕੋਲ ਘੋੜੀ ਆਈ ਸੀ, ਮੈਂ ਐਡੀ ਘੋੜੀ ਨਹੀਂ ਦੇਖੀ। 70 ਇੰਚ ਦੀ ਲੋਕਾਂ ਨੇ ਗੱਪ ਸੁਣੀ ਸੀਗੀ, 70 ਇੰਚ ਦੀ ਮੈਂ ਘੋੜੀ ਮਿਣੀ ਹੈ। ਬਹੁਤ ਚੰਗੇ ਜਾਨਵਰ ਹੈ। ਅੰਕਲ ਪਿਆਰਾ ਸਿੰਘ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਰਦਾਰ ਜੀ ਬੈਠੇ ਹੈ ਤੇ ਜਿਨ੍ਹਾਂ ਨੇ ਬੂਟਾ ਲਾਇਆ ਸੀ ਮੇਲਿਆਂ ਦਾ, ਤੇ ਉਹ ਸਾਡੇ ਨਾਲ ਹੀ ਹੈ, ਨਾਲ ਹੀ ਰਹਿਣਗੇ। ਤੇ ਇੱਕ ਕਮੇਟੀ ਦੇ ਸਦੱਸਿਆਂ ਨੂੰ ਮੈਂ ਕਰਨਾ ਚਾਹੁੰਦਾ ਬੇਨਤੀ ਕਿ ਡਿਸਾਈਡ ਦੀ ਦੱਸਣਗੇ ਕਰਨੀ ਜੀ ਗੱਲ। ਆਓ ਜੀ।
ਅੱਗੇ ਅੱਗੇ ਨਾ ਹੋ, ਇਹਦੇ ਮੈਚ ਦੇ
ਪਾਲਕ ਨੂੰ ਲਓ, ਮੈਂ ਬੋਲਦਾ।
ਹਾਂਜੀ, ਬਹੁਤ ਬਹੁਤ ਮਿਹਰਬਾਨੀ ਨਰਿੰਦਰ ਜੀ ਕੜਵਾਸਰਾ, ਦੋ ਸ਼ਬਦ ਰੱਖੇ। ਚਲੋ, ਪ੍ਰਧਾਨ ਜੀ ਨੇ ਕਿਹਾ ਹੈ ਕਿ ਮੇਲੇ 'ਚ ਆਪਾਂ ਵਿਚਾਰ ਅੱਜ ਵੀ ਕਰਨੇ ਆ ਤੇ ਇੱਕ ਮੀਟਿੰਗ ਆਪਾਂ ਦਸੰਬਰ ਮਹੀਨੇ 'ਚ ਰੱਖਾਂਗੇ, ਜਿਹਦਾ ਥਾਂ ਤੇ ਟਾਈਮ ਤੁਹਾਨੂੰ ਫੋਨ ਰਾਹੀਂ ਦੱਸ ਦਿੱਤਾ ਜਾਊਗਾ। ਕੁਝ ਵਿਚਾਰਾਂ ਇਸ ਮੇਲੇ 'ਚ ਕਰੀਏ ਤੇ ਕੁਝ ਵਿਚਾਰਾਂ ਉਸ ਮੀਟਿੰਗ 'ਚ ਕਰ ਲਾਂਗੇ। ਅਗਰ ਲੱਗਿਆ ਵੀ ਇੱਕ ਮੀਟਿੰਗ ਹੋਰ ਹੋਣੀ ਚਾਹੀਦੀ ਹੈ ਤਾਂ ਆਪਾਂ ਇੱਕ ਮੀਟਿੰਗ ਹੋਰ ਰੱਖ ਲਾਂਗੇ। ਸਿਸਟਮ ਸਾਰੇ ਉਹੀ ਚਾਹੁੰਦੇ ਆ ਵੀ ਛੋਟੀ ਵੱਡੀ ਚਾਲ ਵੀ ਹੋਵੇ, ਡਿਸਪਲੇ ਵੀ ਹੋਵੇ, ਉਹਦੇ 'ਚ ਇਨਾਮ ਵੀ ਦਿੱਤੇ ਜਾਣ। ਪਿਛਲੀ ਵਾਰ ਜੋ ਆਪਾਂ ਇਨਾਮ ਦਿੱਤੇ ਹੈ, ਐਤਕੀ ਹੋਰ ਵੀ ਵਧੀਆ ਚੀਜ਼ ਕੋਈ ਕਰੀ ਜਾਵੇ ਜਿਹੜੀ ਸੋਹਣੀ ਵੀ ਲੱਗੇ ਤੇ ਸੋਬਰ ਵੀ ਹੋਵੇ। ਹੁਣ ਲੱਖਾ ਸਿੰਘ ਜੀ ਨੂੰ ਮੈਂ ਆਗਰਾ ਕਰੂੰਗਾ ਕਿ ਆਪਦੇ ਥਾਂ ਤੇ ਖੜੇ ਹੋ ਕੇ ਦਰਸ਼ਨ ਦੇਣ। ਲੱਖਾ ਸਿੰਘ ਜੀ, ਲੱਖਾ ਸਿੰਘ ਜੀ ਨਵੇਂ ਸਦੱਸਿਆ ਹਨ ਜੀ, ਸਵਾਗਤ ਹੈ ਇਹਨਾਂ ਦਾ।
ਗੱਗੂ ਜੀ ਮਾਨਕਸਰ ਤੋਂ ਖੜੇ ਹੋ ਜਾਣਾ ਆਪਣੀ ਜਗ੍ਹਾ ਤੇ। ਗੱਗੂ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ। ਗੱਗੂ ਜੀ ਚੱਕ ਹੀਰਾ ਸਿੰਘ ਵਾਲਾ ਤੋਂ ਹੈ ਜੀ, ਚੱਕ ਹੀਰਾ ਸਿੰਘ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ। ਬਾਲਾ ਸਿੰਘ ਜੀ ਪੰਡਤ ਬੋਲਾ ਵਾਲੀ ਤੋਂ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ। ਸਾਹਿਬ ਸਿੰਘ ਜੀ ਭਗਤਪੁਰਾ, ਸਵਾਗਤ ਹੈ ਜੀ ਸਾਹਿਬ ਸਿੰਘ ਜੀ। ਸਾਹਿਬ ਸਿੰਘ ਜੀ, ਅੱਛਾ, ਚਲੇ ਗਏ। ਸੋ ਇਹ ਸੀ ਆਪਣੀ ਸਮਿਤੀ ਦੇ ਨਵੇਂ ਸਦੱਸਿਆ
ਅਸ਼ਵਨੀ ਜਾਖੜ ਜੀ,
ਅਸ਼ਵਨੀ ਜੀ ਜਾਖੜ,
ਖੜੇ ਹੋ, ਕਿੱਧਰ ਗਏ?
ਇਹਨਾਂ ਨੂੰ ਪਹਿਲਾਂ ਕਰ ਲਿਆ ਨਾ, ਹੋਰ ਕੋਈ ਨਾਮ ਭੁੱਲ ਵਸ਼ ਅਗਰ ਰਹਿ ਜੇ।
ਇੱਕ ਸੁਨੀਲ ਜੀ ਡੂਡੀ ਹੈ ਜੀ,
ਸੁਨੀਲ ਜੀ ਡੁੱਡੀ, ਇਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਇਸ ਸਮਿਤੀ ਦੇ ਵਿੱਚ। ਸੋ ਲਗਭਗ
ਆਦਿੱਤਿਆ ਜਾਂਦੂ ਇੱਕ ਨਇਆ ਹੋ ਰਿਹਾ ਹੈ ਜੀ,
ਆਦਿੱਤਿਆ ਜੀ ਜਾਂਦੂ ਤਲਵਾੜਾ ਤੋਂ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਤਲਵਾੜਾ ਤੋਂ,
ਪੂਰੇ ਹੋਸ਼ੋ ਹਵਾਸ, ਪੂਰੇ ਧੂਮ ਧਾਮ ਤੇ ਪੂਰੀ ਜਨੂਨ ਦੇ ਨਾਲ ਆਪਣਾ ਇਹ ਸਿਸਟਮ ਚੱਲ ਰਿਹਾ ਹੈ। ਨਵੇਂ ਸਦੱਸਿਆ ਵੀ ਪੂਰੇ ਤਨ ਮਨ ਤੇ ਧਨ ਦੇ ਨਾਲ ਆਪਣੇ ਨਾਲ ਸ਼ਾਮਿਲ ਹੋ ਰਹੇ ਹਨ। ਧਨ ਦੀ ਜੇ ਗੱਲ ਕਰੀਏ ਤਾਂ ਇਹ ਜੀ ਗੱਲ ਨਹੀਂ, ਆਪਣੀ ਸਮਿਤੀ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਆਪ ਕਲਾ ਵਰਤਾਉਂਦੇ ਉਸ ਮੇਲੇ ਵਿੱਚ। ਇਹ ਮੈਂ ਸ਼ਾਇਦ ਤੁਸੀਂ ਮਹਿਸੂਸ ਕਰਿਆ ਜਾਂ ਨਹੀਂ ਕਰਿਆ, ਪਰ ਮੈਂ ਪਹਿਲੇ ਮੇਲੇ 'ਚ ਇਹ ਚੀਜ਼ ਮਹਿਸੂਸ ਕਰੀ ਸੀ ਵੀ ਗੁਰੂ ਜੀ ਆਪ ਕਲਾ ਵਰਤਾਉਂਦੇ ਆ ਉਸ ਮੇਲੇ ਦੇ ਵਿੱਚ। ਤਾਂ ਮੇਲੇ ਬੜੇ, ਮੈਂ ਪਹਿਲਾਂ ਵੀ ਕਹਿ ਗਿਆ ਵੀ ਸਬੱਬ ਦੇ ਨਾਲ ਤੇ ਜਾਂ ਰੱਬ ਦੇ ਨਾਲ ਹੀ ਮੇਲਾ ਲੱਗਦਾ ਹੈ। हुकूमत वो ही करता है जिसका दिलों पर राज होता है। हुकूमत वो ही करता है जिसका दिलों पर राज होता है, वरना यूं तो गली के मुर्गों के सर पे भी ताज होता है। ਤਾਂ ਰਾਜ ਕਰਨਾ ਤਾਂ ਇਹਨੂੰ ਨਹੀਂ ਕਹਿ ਸਕਦਾ ਜੋ ਵੀ ਸਮਿਤੀ ਦੇ ਸਦੱਸਿਆ ਹੈ, ਇਹ ਤਾਂ ਇੱਕ ਸੇਵਾਦਾਰ ਹੈ, ਸੇਵਾ ਨਿਭਾ ਰਹੇ ਹੈ। ਜਿੰਨਾ ਚਿਰ ਇਹਨਾਂ ਤੋਂ ਹੋਊਗੀ ਇਹ ਸੇਵਾ ਕਰਨਗੇ।
ਹੋਰ ਵੀ ਨਵੇਂ ਸੇਵਾਦਾਰ ਬਹੁਤ ਲੱਗੇ ਆ, ਇਹਨੇ ਐਂ ਹੀ ਅੱਗੇ ਵਧਿਆ ਜਾਣਾ। ਬਸ ਆਪਣੇ ਥੋੜਾ ਜਿਹਾ ਸੁਦ੍ਰਿੜ ਤਰੀਕੇ ਨਾਲ ਆਪਣੀਆਂ ਲੱਤਾਂ ਨੂੰ ਕਾਇਮ ਰੱਖੀਏ, ਕਿਉਂਕਿ ਕੰਨਾਂ ਦਾ ਕੱਚਾ ਹੋਣਾ ਇੱਕ ਘਰ ਵਾਸਤੇ ਵੀ ਖਤਰਨਾਕ ਹੈ ਤੇ ਸਮਿਤੀ ਤਾਂ ਬਹੁਤ ਵੱਡੀ ਗੱਲ ਹੈ। ਕੰਨਾਂ ਦਾ ਕੱਚਾ ਹੋਣਾ ਖਤਰਨਾਕ ਹੁੰਦਾ ਹੈ। ਤਾਂ ਮੇਰਾ ਇਹ ਮੰਨਣਾ ਹੈ ਕਿ ਆਪਣੇ ਸ਼ਾਇਦ ਹੀ ਇਸ ਤਰ੍ਹਾਂ ਦਾ ਕੋਈ ਬੰਦਾ ਬੈਠਾ ਹੋਵੇ। ਸੁਦ੍ਰਿੜ ਲੋਕ ਹੋ ਤੁਸੀਂ, ਜੀਵਾਂ ਨੂੰ ਪਿਆਰ ਕਰਨ ਵਾਲੇ ਹੋ ਤੁਸੀਂ, ਤੇ ਜਿਹੜਾ ਜੀਵ ਨੂੰ ਪਿਆਰ ਕਰਦਾ ਹੈ ਉਹ ਪ੍ਰਕਿਰਤੀ ਨਾਲ, ਕੁਦਰਤ ਨਾਲ ਤੇ ਪਰਮਾਤਮਾ ਨਾਲ ਡਾਇਰੈਕਟ ਜੁੜਿਆ ਹੁੰਦਾ ਹੈ। ਲੋਕ ਬਹੁਤ ਹੈ, ਪਰ ਜੀਵ ਨੂੰ ਪਿਆਰ ਕਰਨਾ ਬਹੁਤ ਮੁਸ਼ਕਿਲ ਹੈ, ਕਿਉਂਕਿ ਉਹ ਬੋਲਦਾ ਨਹੀਂ, ਉਹ ਬੋਲ ਕੇ ਤਾਂ ਦੱਸਦਾ ਨਹੀਂ। ਜੀਵ ਨੂੰ ਪਿਆਰ ਕਰਨ ਵਾਲਾ ਬੰਦਾ ਉਹਦੀ ਪਸ਼ੂ ਦੀ ਚਾਲ ਤੋਂ ਅੰਦਾਜ਼ਾ ਲਾ ਲੈਂਦਾ ਹੈ ਵੀ ਇਹਦੇ ਯਾਰ ਆਹ ਸਮੱਸਿਆ ਹੈ, ਇਹਨੇ ਪਾਣੀ ਨਹੀਂ ਪੀਤਾ ਜਾਂ ਇਹ ਭੁੱਖਾ ਹੈ ਜਾਂ ਇਹਦੇ ਕੋਈ ਦਿੱਕਤ ਹੈ। ਆਮ ਬੰਦੇ ਨੂੰ ਕਿੱਥੇ ਪਤਾ ਲੱਗਦਾ ਹੈ? ਤਾਂ ਮੈਂ ਦੁਬਾਰਾ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਇੱਕ ਨਿੱਕੇ ਜਿਹੇ ਸੱਦੇ ਤੇ ਬਹੁਤ ਵੱਡੀ ਸੰਖਿਆ ਵਿੱਚ ਇੱਥੇ ਇਕੱਠੇ ਹੋਏ, ਮੀਟਿੰਗ ਬਾਰੇ ਵਿਚਾਰ ਵਟਾਂਦਰੇ ਕਰੇ। ਉਹਨਾਂ ਵਿਚਾਰਾਂ ਚੋਂ ਆਪਾਂ ਨੂੰ ਜਿਹੜੇ ਚੰਗੇ ਵਿਚਾਰ ਲੱਗਣਗੇ ਉਹ ਆਪਾਂ ਦਸੰਬਰ ਵਾਲੀ ਮੀਟਿੰਗ 'ਚ ਫੇਰ ਉਹਨਾਂ ਨੂੰ ਰਿਪੀਟ ਕਰ ਲਾਂਗੇ, ਤੇ ਉਹਨਾਂ ਚੋਂ ਜਿਹੜੇ ਆਪਾਂ ਨੂੰ ਐਂ ਲੱਗਣਗੇ ਵੀ ਸਰਵ ਸ਼੍ਰੇਸ਼ਟ ਹੈ, ਉਹਨਾਂ ਨੂੰ ਆਪਾਂ ਮੇਲੇ ਦੇ ਵਿੱਚ ਜੋੜ ਲਾਂਗੇ, ਤਾਂ ਕਿ ਇਹ ਮੇਲਾ ਦਿਨ ਦੁੱਗਣੀ ਤੇ ਰਾਤ ਚੌਗਣੀ ਉੱਨਤੀ ਕਰੇ। ਜਿੰਨੀ ਮੇਲਾ ਉੱਨਤੀ ਕਰੂਗਾ ਓਨੀ ਜ਼ਿਆਦਾ ਉੱਨਤੀ ਤੁਹਾਡੀ ਹੋਊਗੀ, ਕਿਉਂਕਿ ਜਿਸ ਸਥਾਨ ਤੇ ਮੇਲਾ ਲੱਗਦਾ ਹੋਵੇ ਲੋਕ ਉਸ ਸਥਾਨ ਨੂੰ ਚਾਹਣ ਲੱਗ ਜਾਂਦੇ ਆ, ਪਿਆਰ ਕਰਨ ਲੱਗ ਜਾਂਦੇ ਆ ਉਸ ਜਗ੍ਹਾ ਨੂੰ। ਉਹਨਾਂ ਨੇ ਕੋਈ ਵੀ ਚੀਜ਼ ਕਰਨੀ ਹੈ ਨਾ, ਤਾਂ ਮੇਲੇ ਤੋਂ ਸੰਬੰਧਿਤ ਬੰਦੇ ਨਾਲ ਗੱਲ ਕਰਨੀ ਹੈ, ਚਾਹੇ ਉਹ ਫੋਨ ਤੇ ਕਰੇ ਤੇ ਚਾਹੇ ਆ ਕੇ ਕਰੇ। ਇਹ ਚੀਜ਼ ਹਰ ਖੇਤਰ ਦੇ ਵਿੱਚ ਹੁੰਦੀ ਹੈ, ਹਰ ਖੇਤਰ ਦੇ ਵਿੱਚ। ਸੋ ਸਾਰਿਆਂ ਦਾ ਬੜਾ ਹੀ ਧੰਨਵਾਦ। ਦਸੰਬਰ ਦੀ ਤਰੀਕ ਤੇ ਥਾਂ ਤੁਹਾਡੇ ਕੋਲੇ ਫੋਨ ਪਹੁੰਚ ਜਾਣਗੇ, ਉਹ 5-7 ਦਿਨ ਪਹਿਲਾਂ ਤੁਹਾਨੂੰ ਫੋਨ ਕਰ ਦਿਆਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੋਈ ਗੱਲ ਰਹਿ ਗਈ ਹੋਵੇ ਤਾਂ ਭਰਪੂਰ ਸਿੰਘ ਜੀ ਤੁਸੀਂ ਆਓ ਕਰੋ, ਆਓ ਆਓ ਤੁਸੀਂ ਕਰੋ, ਕੋਈ ਗੱਲ ਰਹਿੰਦੀ ਹੈ ਤਾਂ ਵਿਚਾਰ ਕਰੋ।
ਕਿਉਂਕਿ
ਬੰਦ ਕਰ ਬਸ ਉਹ ਕਰ ਲੈਣੇ ਤੇਰਾ।
ਹਾਂ, ਮੇਲੇ ਦੀ ਤਰੀਕ ਬਾਰੇ।